ਜਿਹੜੇ ਇਹਨਾਂ ਨੇ ਸਟੇਟਮੈਂਟ ਲਖਾਈ ਹੈ ਉਹਦੇ ਜਿਹੜੇ ਨਾਮ ਇਹਨਾਂ ਨੇ ਦਿੱਤੇ ਸੀ ਉਹ ਸਾਰੇ ਨਾਮ ਪਰਚੇ ਚ ਇਨਕਲੂਡਡ ਨੇ ਬਾਈ ਨੇਮ ਪਰਚਾ ਦਰਜ ਹੋਇਆ ਜੋ ਛਤਕਤਰ ਨੇਦਾ ਸਵਾਲ ਹੈ ਉਹਨਾਂ ਦਾ ਡੈਮੋਕਰੈਟਿਕ ਰਾਈਟ ਹੈ ਕਿ ਜੇ ਉੱਤਰ ਨਾ ਲੈਣਾ ਚਾਹਦੇ ਬਟ ਜਿਹੜੀ ਉਹਨਾਂ ਦੀ ਇਹ ਗੱਲ ਹੈ ਕਿ ਐਫਆਈਆਰ ਨੂੰ ਬਾਈ ਨੇਮ ਨਹੀਂ ਕੀਤਾ ਗਿਆ ਐਫਆਈਆਰ ਨੂੰ ਉਹਨਾਂ ਦੀ ਸਟੇਟਮੈਂਟ ਦੇ ਬੇਸਿਸ ਤੇ ਕੀਤਾ ਗਿਆ ਜਿਹੜੀ ਉਹਨਾਂ ਦੀ ਪ੍ਰਾਇਮਰੀ ਡਿਮਾਂਡ ਸੀਗੀ ਕਿ ਸਾਡੀ ਸਟੇਟਮੈਂਟ ਨੂੰ ਕਨਸੀਡਰ ਨਹੀਂ ਕੀਤਾ ਗਿਆ ਐਫਆਈਆਰ ਨਹੀਂ ਕੀਤੀ ਗਈ ਸੋ ਦੈਟ ਹਾਸ ਬੀਨ ਡਨ ਜਿਹੜੇ ਇਹਨਾਂ ਨੇ ਨਾਮ ਦਿੱਤੇ ਉਹ ਸਾਰੇ ਨਾਮ ਉਹਦੇ ਵਿੱਚ ਇਨਕਲੂਡ ਕੀਤੇ ਗਏ ਨੇ ਨਾਮਿਨੇਟ ਕੀਤੇ ਗਏ ਇਹਨਾਂ ਨੂੰ ਕਾਪੀ ਵੀ ਪ੍ਰੋਵਾਈਡ ਕਰ ਦਾਂਗੇ ਜੇ ਇਹਨਾਂ ਕੋਲ ਨਹੀਂ ਪਹੁੰਚੀ ਤੇ ਸੋ ਵੀ ਹੈ ਨਥਿੰਗ ਟੂ ਹਾਈਡ ਕਿ ਕੋਈ ਬੰਦਾ ਸੀ ਉਹਦੇ ਵਿੱਚ ਰੱਖਿਆ ਜਿਹੜਾ ਇਹਨਾਂ ਨੇ ਨਾਮ ਦਿੱਤਾ ਹੋਵੇ ਜਿਹੜੇ ਵੀ ਇਹਨਾਂ ਨੇ ਨਾਮ ਪ੍ਰੋਵਾਈਡ ਕੀਤੇ ਨੇ ਸਾਰਿਆਂ ਨੂੰ ਨਾਮਿਨੇਟ ਕੀਤਾ ਕੋਈ ਮੈਮੋਰੰਡਮ ਵਗੈਰਾ ਦਿੱਤਾ ਸਾਰੇ ਇਹਨਾਂ ਨੇ ਐਸਾ ਚਾ ਨਹੀਂ ਹਜੇ ਤੱਕ ਕੋਈ ਮੈਮੋਰੰਡਮ ਇਹਨਾਂ ਨੇ ਅੱਜ ਨਹੀਂ ਦਿੱਤਾ ਸੋ ਜੇ ਕੋਈ ਇਹੋ ਜਿਹਾ ਮੈਮੋਰੰਡਮ ਦਿੰਦੇ ਆ ਤੇ ਉਹਦੇ ਤੇ ਵੀ ਆਪਾਂ ਵਿਚਾਰ ਕਰ ਸਕਦੇ ਹਾਂ ਸੈਟ ਵੀ ਬਣਾਈ ਗਈ ਹੈ ਸਰ ਉਹ ਵੀ ਕਾਰਪਸ ਸੋ ਜਿਹੜੀ ਫਰੈਸ਼ ਐਫ ਆਰ ਹੋਈ ਹੈ 69 ਨੰਬਰ ਉਹਦੇ ਸੈਟ ਬਣਾਈ ਗਈ ਹੈ ਹੈਡਡਡ ਬਾਈ ਡੀਜੀਪੀ ਰੈਂਕ ਆਫੀਸਰ ਆਪਣੇ ਐਸਪੀ ਐਸ ਪਰਮਾਰ ਸਾਹਿਬ ਨੇ ਇਨ ਐਡੀਸ਼ਨ ਉਹਦੇ ਚ ਐਸਐਸਪੀ ਹੁਸ਼ਿਆਰਪੁਰ ਨੇ ਸੰਦੀਪ ਮਲਿਕ ਤੇ ਨਾਲ ਐਸਪੀ ਮਨਪ੍ਰੀਤ ਨੇ ਮੁਹਾਲੀ ਕੋ ਸੋ ਉਹ ਸੈਟ ਸਾਰੀ ਇਨਵੈਸਟੀਗੇਟ ਕਰੂਗੀ ਦੇ ਲੁੱਕ ਇਨ ਟੂ 올 ਦ ਅਸਪੈਕਟਸ ਤੇ ਉਸ ਇਨਵੈਸਟੀਗੇਸ਼ਨ ਨੂੰ ਫੇਅਰ ਤਰੀਕੇ ਨਾਲ ਬੜਾ ਇੰਪਾਰਸ਼ਲ ਤਰੀਕੇ ਨਾਲ ਤਾਂ ਦਾ ਬੇਸਿਸ ਆਫ ਫੈਕਟ ਸਰਕਮਸਟੈਂਸਸ ਐਂਡ ਲਾ ਕਰਾਂਗੇ ਸੋ ਜਿਵੇਂ ਮੈਂ ਤੁਹਾਨੂੰ ਕਹਿ ਕੇ ਐਡੀਜੀਪੀ ਰੈਂਕ ਦੇ ਆਫੀਸਰਸ ਨੇ ਜਿਹੜੇ ਇਹਨੂੰ ਕਰਨਗੇ ਹੈਡ ਅਪ ਨਹੀਂ ਸਿੱਟ ਨੂੰ ਸੋ ਇਹਦੇ ਚ ਪਟਿਆਲਾ ਡਿਸਟ੍ਰਿਕਟ ਤੋਂ ਬਿਲਕੁਲ ਬਾਹਰ ਚਲੀ ਗਈ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਇਨਵੋਲਵ ਨਹੀਂ ਹੋਊਗੀ ਸਿੱਟ ਵਿੱਚ ਇਨ ਐਡੀਸ਼ਨ ਜਿਹੜੇ ਇਹ ਨੋਮੀਨੇਟ ਹੋਏ ਨੇ ਪਰਚੇ ਚ ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਟ੍ਰਾਂਸਫਰ ਵੀ ਆਊਟ ਆਫ ਡਿਸਟ੍ਰਿਕਟ ਕੀਤੀ ਬਾਈ ਨੇਮ ਕਰਕੇ ਸਰ ਕਿਹਦੇ ਕਿਹਦੇ ਤੇ ਹੈ ਹਾਂਜੀ ਬਾਈ ਨੇਮ ਇਡੇ ਇਨਸਪੈਕਟਰ ਰੋਨੀ ਸਿੰਘ ਇਨਸਪੈਕਟਰ ਸ਼ਮਿੰਦਰ ਇਨਸਪੈਕਟਰ ਹਰਜਿੰਦਰ ਢਿੱਲੋਂ ਤੇ ਇਨਸਪੈਕਟਰ ਹੈਰੀ ਗੋਪਾਲ ਹੈ ਜਿਹੜੀ ਗੋਟੋ ਵਾਲਾ ਵੀ ਆਇਆ ਜਿਹੜਾ ਉਹ ਬਿਆਨ ਦੇ ਰਿਹਾ ਕਿ ਜੋ ਪੁਲਿਸ ਨੇ ਸਟੋਰੀ ਬਣਾਈ ਉਹ ਅਨਗੈਦਹੀ ਹੋਇਆ ਹੈ ਲੇਕਿਨ ਜੋ ਜਿਹੜਾ ਵੀ ਜਿਹੜਾ ਵੀ ਕੋਈ ਬਿਆਨ ਦੇਣਾ ਚਾਹੁੰਦਾ ਹੈ ਉਹ ਸਿਟ ਕੋਲ ਮਤਲਬ ਹੀਸ ਫਰੀ ਕੇ ਉੱਥੇ ਜਾ ਕੇ ਆਪਣੀ ਗੱਲ ਰੱਖੇ ਸੈਟ ਕੋਲ ਜਿਹੜਾ ਵੀ ਬਿਆਨ ਦੇਣਾ ਚਾਹੁੰਦਾ ਉਹ ਆਪਣੀ ਸਟੇਟਮੈਂਟ ਦੇਵੇ ਜਾ ਕੇ ਰਿਟਰਨ ਸਟੇਟਮੈਂਟ ਦੇਵੇ ਸੈਟ ਉਹਨੂੰ ਜ਼ਰੂਰ ਕਨਸਿਡਰ ਕਰੂਗੀ ਸੋ ਜੇ ਸਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਆਉਗੀ ਅਸੀਂ ਇਹਨਾਂ ਨੂੰ ਇਹੀ ਕਵਾਂਗੇ ਮੈਂ ਪਬਲਿਕ ਨੂੰ ਵੀ ਇਹੀ ਕਰੂੰਗਾ ਤੁਹਾਡੇ ਰਾਹੀਂ ਅਪੀਲ ਕਿ ਜਿਹਦੇ ਕੋਲ ਜੋ ਵੀ ਇਨਫੋਰਮੇਸ਼ਨ ਹੈ ਇਸ ਇਨਸੀਡੈਂਟ ਬਾਰੇ ਤਾਂ ਜੋ ਫੇਅਰ ਇਨਵੈਸਟੀਗੇਸ਼ਨ ਹੋ ਸਕੇ ਉਹ ਸਿਟ ਕੋਲ ਜ਼ਰੂਰ ਜਾਵੇ ਸਿਟ ਕੋਲ ਜਾ ਕੇ ਆਪਣਾ ਪੱਖ ਵੀ ਰੱਖੇ ਤੇ ਜਿਹੜੀ ਸਚਾਈ ਉਹਨਾਂ ਨੂੰ ਪਤਾ ਉਹ ਜਾ ਕੇ ਜ਼ਰੂਰ ਦੱਸੇ ਸਰ ਪਹਿਲੇ ਪਰਿਵਾਰ ਨੇ ਕਿਹਾ ਸੀਗਾ ਕਿ ਐਫੇਅਰ ਜਿਹੜੇ ਬਾਇਨੇਮੇ ਕਰੀ ਐਫੇਅਰ ਬਾਇਨੇਮ ਹੋ ਗਈ ਸੋ ਪਰਿਵਾਰ ਇੱਕ ਹੋਰ ਕਹਿ ਰਿਹਾ ਹੈਗਾ ਡਿਮਾਂਡ ਰੱਖ ਰਿਹਾ ਹੈਗਾ ਕਿ ਜਿਹੜਾ ਹੈਗਾ ਮਲਕੀ ਸੀਬੀ ਦੀ ਜਾਂਚ ਹੋਣੀ ਚਾਹੀਦੀ ਹੈ ਦੇਖੋ ਇਹਦੇ ਚ ਮੈਜਿਸਟਰੀਅਲ ਇਨਕੁਆਰੀ ਆਲਰੇਡੀ ਸਰਕਾਰ ਵੱਲੋਂ ਇਨਸੀਡੈਂਟ ਚ ਆਰਡਰ ਕੀਤੀ ਗਈ ਹੈ ਇਨ ਐਡੀਸ਼ਨ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਫਰੈਸ਼ ਐਫਆਈ ਉਦੀ ਇਨਵੈਸਟੀਗੇਸ਼ਨ ਲਈ ਵੀ ਐਸ ਆਈ ਟੀ ਕਨਸਟੀਟਿਊਟ ਕੀਤੀ ਗਈ ਸੋ ਇਹ ਸਾਰਾ ਕੁਝ ਸਰਕਾਰ ਵੱਲੋਂ ਕੀਤਾ ਗਿਆ ਬਟ ਫਿਰ ਵੀ ਇੱਕ ਵਾਰੀ ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਜੇ ਇਨਵੈਸਟੀਗੇਸ਼ਨ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਜੀ ਅਸੀਂ ਵੀ ਆਰ ਨਾਟ ਸੈਟੀਸਫਾਈਡ ਵਿਦ ਦ ਇਨਵੈਸਟੀਗੇਸ਼ਨ ਯਾ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਨਹੀਂ ਚੱਲਦੀ ਉਹਨ ਏ ਡੀ ਜੀ ਪੀ ਰੈਂਕ ਤੇ ਆਫੀਸਰਸ ਨੇ ਉਹ ਬਿਲਕੁਲ ਇਹਨੂੰ ਇੰਪਾਰਸ਼ਲ ਤਰੀਕੇ ਨਾਲ ਤੇ ਫੇਅਰ ਤਰੀਕੇ ਨਾਲ ਦੀ ਇਨਵੈਸਟੀਗੇਸ਼ਨ ਕਰਨਗੇ ਬਟ ਫਿਰ ਵੀ ਜੇ ਕਿਸੇ ਨੂੰ ਲੱਗਦਾ ਹੈ ਕਿ ਨਹੀਂ ਜੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਜੋ ਉਹਦੇ ਬੜੇ ਰਿਟਰੈਸਲ ਦੇ ਤਰੀਕੇ ਨੇ ਦੇ ਕੇ ਨਰਾਪਟ। ਸਰ ਜੀ ਰਾਤ ਨੂੰ ਠੀਕ ਹੈ ਉੱਥੇ ਟੱਬ ਹੀ ਨਾ ਖੋਲਣ ਕਿਉਂਕਿ ਹੁੱਲੜਵਾਜੀ ਹਮੇਸ਼ਾ ਉੱਥੇ ਤਾਂ ਹੀ ਹੁੰਦੀ ਹੈ। ਜਿਹੜੇ ਮੰਦਿਰ ਜਾਂਦੀ ਹੈ ਹਸਪੀਟਲ ਦੇ ਵਿੱਚ ਕੋਈ ਮਰੀਜ਼ ਬਾਹਰ ਆਣ ਕੇ ਰੋਟੀ ਨਹੀਂ ਖਾਂਦਾ ਜਿਹੜੇ ਫਾਲਤੂ ਦੇ ਲੋਕ ਨੇ ਉੱਥੇ ਉਹ ਆਉਂਦੇ ਨੇ ਜੀ ਉਹਨਾਂ ਦਾ ਟਾਈਮਿੰਗ ਰੱਖਿਆ ਜਾਵੇ ਜ਼ਿਆਦਾ ਮਨ ਲੀ ਟਿਆਲੇ ਦਾ ਮਾਹੌਲ ਖਰਾਬ ਹੋਣ ਤੋਂ ਬਚ ਸਕਦਾ ਹੈ। ਨਹੀਂ ਬਿਲਕੁਲ ਤੁਹਾਡਾ ਪੁਆਇੰਟ ਠੀਕ ਹੈ ਜੀ ਸੋ ਇਹਦੇ ਵਿੱਚ ਮੈਡੀਸੀ ਸਾਹਿਬ ਨਾਲ ਡਿਸਕਸ ਕਰਕੇ ਵੀਲ ਟ੍ਰਾਈ ਟੂ ਫਿਕਸ ਟਾਈਮ ਕਿ ਇੱਕ ਪਾਰਟਿਕੂਲਰ ਟਾਈਮ ਤੱਕ ਹੀ ਜਿਹੜੀਆਂ ਵੀ ਕੋਈ ਉਹਨੂੰ ਅਸੀਂ ਜਾਂ ਤਾਂ ਇੱਕ ਟਾਈਮ ਫਿਕਸ ਕਰੀਏ ਤੇ ਜੇ ਕੋਈ 24 ਆਰਸ ਖੋਲਣਾ ਚਾਹੁੰਦਾ ਹੈ ਲੇਟ ਨਾਈਟ ਖੋਲਣਾ ਚਾਹੁੰਦਾ ਹੈ ਉਹ ਸਪੈਸ਼ਲ ਪਰਮਿਸ਼ਨ ਅਪਲਾਈ ਕਰਕੇ ਹੀ ਖੋਲੇ